ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਹੀਂ ਜਮਾਉਣ ਦਾ ਤਰੀਕਾ ਦੱਸਾਂਗੇ ਜੀ ਘਰ ਦੇ ਵਿੱਚ। ਇਹ ਖਾਸ ਕਰਕੇ ਜੀ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਸਮੱਸਿਆ ਆ ਵੀ ਸਾਡਾ ਦਹੀਂ ਨਹੀਂ ਜੰਮਦਾ। ਅੱਜ ਤੁਹਾਨੂੰ ਦੱਸਾਂਗੇ ਜੀ ਕਿਹੜੇ ਤਰੀਕੇ ਦੇ ਨਾਲ ਦਹੀਂ ਨੂੰ ਜਾਗ ਲਾਉਣਾ ਆ ਤੇ ਕਿਹੜਾ ਜਾਗ ਵਰਤਣਾ ਆ, ਫਿਰ ਦਹੀਂ ਬਹੁਤ ਵਧੀਆ ਜੰਮੂਗਾ ਜੀ, ਟੁਕੜੀਆਂ ਵਰਗਾ ਬਣ ਕੇ ਤਿਆਰ ਹੋਊਗਾ। ਉਹਦੇ ਵਾਸਤੇ ਜੀ ਅਸੀਂ 1.5 ਕਿਲੋ ਦੁੱਧ ਲਿਆ। ਤੁਸੀਂ ਆਪਣੀ ਮਰਜ਼ੀ ਅਨੁਸਾਰ ਦੁੱਧ ਲੈ ਸਕਦੇ ਆ। ਅਸੀਂ 1.5 ਕਿਲੋ ਦੁੱਧ ਦਾ ਦਹੀਂ ਲਾਵਾਂਗੇ ਜੀ। ਦੁੱਧ ਅਸੀਂ 3% ਵਰਤਿਆ ਜੀ। ਹੁਣ ਅਸੀਂ ਇਹਨੂੰ ਉਬਾਲਾ ਦਵਾਵਾਂਗੇ। ਅਸੀਂ ਦੁੱਧ ਪਤੀਲੇ 'ਚ ਪਾਵਾਂਗੇ ਜੀ। ਗੈਸ ਅਸੀਂ ਫੁੱਲ ਤੇ ਰੱਖਾਂਗੇ ਜੀ, ਫਿਰ ਉਬਾਲਾ ਦਵਾਵਾਂਗੇ ਇਹਨੂੰ। ਇਹਨੂੰ ਉਬਾਲਦੇ ਹੋਏ ਨਾ ਜੀ ਥੋੜਾ ਥੋੜੀ ਦੇਰ ਬਾਅਦ ਨਾ ਇਦਾਂ ਵਿੱਚ ਅਸੀਂ ਖੁਰਪਣਾ ਫੇਰੀ ਜਾਣਾ। ਇਹ ਜਿਹੜਾ ਬਾਹਰਲਾ ਦੁੱਧ ਆ ਨਾ, ਇਹ ਥੱਲੇ ਜ਼ਿਆਦਾ ਲੱਗਦਾ ਜੀ। ਅਸੀਂ ਜਿਸਲੇ ਵੀ ਉਬਾਲੀਦਾ ਨਾ ਇਹਨੂੰ, ਇਦਾਂ ਵਿੱਚ ਖੁਰਪਣਾ ਫੇਰੀ ਜਾਈਦਾ ਆ ਥੋੜੀ ਥੋੜੀ ਦੇਰ ਬਾਅਦ। ਦੁੱਧ ਨੂੰ ਪਹਿਲਾਂ ਉਬਾਲਾ ਆ ਗਿਆ ਜੀ। ਉੱਦਾਂ ਹੁਣ ਨਾ ਅਸੀਂ ਗੈਸ ਸਿਮ ਤੇ ਕਰ ਲਈ ਆ। ਇਹਨੂੰ ਅਸੀਂ ਸਿਮ ਤੇ ਕਰਕੇ ਨਾ 4 ਕੁ ਮਿੰਟ ਰਿੰਨਾਂਗੇ ਜੀ। ਉੱਦਾਂ ਇਦਾਂ ਇਹਨੂੰ ਡੋਰੀ ਦੇ ਨਾਲ ਹਿਲਾਈ ਜਾਵਾਂਗੇ। ਅਸੀਂ ਤਾਂ ਵੀਡੀਓ ਸਾਂਝੀ ਕਰਨ ਲੱਗੇ ਆ ਜੀ, ਇੱਥੇ ਕੈਨੇਡਾ ਦੇ ਵਿੱਚ ਸਾਡੇ ਭੈਣਾਂ ਭਰਾਵਾਂ ਨੂੰ, ਪੰਜਾਬੀਆਂ ਨੂੰ ਬਹੁਤ ਸਮੱਸਿਆ ਆਉਂਦੀ ਆ ਤੇ ਦਹੀਂ ਨਹੀਂ ਜੰਮਦਾ। ਤਾਂ ਕਰਕੇ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆ। ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਦਹੀਂ ਜੰਮੂਗਾ ਇਹ। ਕਿਉਂ ਸਾਨੂੰ ਤਾਂ ਆਦਤਾਂ ਪਈਆਂ ਆ ਘਰ ਦਾ ਦਹੀਂ ਖਾਣ ਦੀਆਂ। ਸਾਨੂੰ ਜਿਹੜਾ ਅਸੀਂ ਸ਼ਹਿਰੋਂ ਲਿਆਉਂਦੇ ਦਹੀਂ, ਸਾਨੂੰ ਸਵਾਦ ਨਹੀਂ ਲੱਗਦਾ। ਇਹ ਦਹੀਂ ਬਹੁਤ ਸਵਾਦ ਬਣਦਾ ਜੀ। ਜਿਹੜਾ ਅਸੀਂ ਸਟੋਰਾਂ ਤੋਂ ਦਹੀਂ ਲਿਆਉਂਦੇ ਜੀ, ਉਹ ਮਹਿੰਗਾ ਵੀ ਪੈਂਦਾ ਆ, ਇੰਨਾ ਸਵਾਦ ਨਹੀਂ ਹੁੰਦਾ, ਟੇਸਟੀ ਨਹੀਂ ਹੁੰਦਾ ਉਹ। ਜਿੰਨਾ ਇਹ ਟੇਸਟੀ ਬਣਦਾ, ਉਨਾ ਨਹੀਂ ਉਹ ਸਵਾਦ ਹੁੰਦਾ। ਤੁਸੀਂ ਸਾਡੇ ਤਰੀਕੇ ਨਾਲ ਫਿਰ ਲਾ ਕੇ ਦੇਖਿਓ, ਫਿਰ ਸਾਨੂੰ ਦੱਸਿਓ ਵੀ ਦਹੀਂ ਜੰਮਦਾ ਜਾਂ ਕਿੱਦਾਂ। ਦੁੱਧ ਸਾਡੇ ਨੂੰ ਉਬਾਲਾ ਆ ਗਿਆ ਜੀ। ਹੁਣ ਅਸੀਂ ਗੈਸ ਬੰਦ ਕਰ ਦਵਾਂਗੇ। ਤਾਂ ਇਹਨੂੰ ਨਾ ਅਸੀਂ ਇੱਕ ਸਾਈਡ ਕਰ ਦਿੰਨੇ ਆ ਜੀ। ਜਾਂ ਤਾਂ ਇਦਾਂ ਹੀ ਠੰਡਾ ਕਰਕੇ ਅਸੀਂ ਇਹਨੂੰ ਜਾਗ ਲਾਵਾਂਗੇ, ਨਹੀਂ ਤਾਂ ਫਿਰ ਅਸੀਂ ਪਾਣੀ 'ਚ ਰੱਖ ਕੇ ਵੀ ਠੰਡਾ ਕਰ ਸਕਦੇ ਆ ਜੀ। ਅਸੀਂ ਇਸ ਪਤੀਲੇ 'ਚ ਪਾ ਲਿਆ ਜੀ ਠੰਡਾ ਕਰਕੇ ਦੁੱਧ। ਹੁਣ ਇਹਦੇ ਵਿੱਚ ਅਸੀਂ ਜਾਗ ਲਾਵਾਂਗੇ। ਹੁਣ ਅਸੀਂ ਦੁੱਧ ਦੇਖ ਲਿਆ ਜੀ, ਇਹ ਉਂਗਲੀ ਸਹਾਰਦਾ ਆ। ਇਦਾਂ 2-3 ਸਕਿੰਟ ਵਿੱਚ ਰੱਖ ਸਕਦੇ ਆ ਉਂਗਲੀ। ਇੰਨੇ ਕੁ ਗਰਮ ਨੂੰ ਜਾਗ ਲਾਉਣਾ ਜੀ। ਹੁਣ ਅਸੀਂ ਜਾਗ ਲਾਵਾਂਗੇ।
ਜਦੋਂ ਤੁਸੀਂ ਜਾਗ ਲਾਉਂਗੇ ਨਾ ਜੀ ਪਹਿਲੀ ਵਾਰੀ, ਉਦੋਂ ਆ ਨਾਨਕ ਦਹੀਂ ਦਾ ਜਾਗ ਲਾਇਓ। ਬਾਅਦ ਵਿੱਚ ਫਿਰ ਦਹੀਂ ਜੰਮ ਜਾਣਾ ਆ, ਫਿਰ ਤੁਸੀਂ ਆਪਣਾ ਜਾਗ ਰੱਖ ਲਿਆ ਕਰਿਓ, ਫਿਰ ਉਹਦਾ ਲਾ ਦਿੱਤਾ। ਹੁਣ ਅਸੀਂ ਜਾਗ ਲਾਵਾਂਗੇ ਜੀ, ਇੱਦਾਂ ਥੋੜ੍ਹਾ ਥੋੜ੍ਹਾ ਸਿੱਟ ਕੇ ਬਸ ਇੱਦਾਂ ਹੀ ਲਾ ਦੇਵਾਂਗੇ। ਚਮਚਾ ਇੱਕ ਜਾਗ ਦਾ ਪਾਇਆ ਜੀ ਅਸੀਂ। ਹੁਣ ਅਸੀਂ ਇਹਨੂੰ ਢੱਕ ਦੇਵਾਂਗੇ। ਹੁਣ ਅਸੀਂ ਥੱਲੇ ਸ਼ਾਲ ਵਿਛਾਇਆ ਜੀ, ਇਹਦੇ ਨਾਲ ਅਸੀਂ ਲਪੇਟ ਦੇਵਾਂਗੇ। ਤੁਸੀਂ ਕਿਸੇ ਵੀ ਗਰਮ ਕੱਪੜੇ ਦੇ ਵਿੱਚ ਇਹਨੂੰ ਲਪੇਟ ਸਕਦੇ ਆ। ਇਹਨੂੰ ਇਦਾਂ ਅਸੀਂ ਮੋੜ ਦੇਣਾ ਆ। ਹੁਣ ਅਸੀਂ ਜੀ ਇਹਨੂੰ ਦਾਣੇ ਢੱਕ ਕੇ ਲਪੇਟ ਦਿੱਤਾ। ਹੁਣ ਅਸੀਂ 7 ਘੰਟੇ ਬਾਅਦ ਦੇਖਾਂਗੇ, ਫਿਰ ਤੁਹਾਨੂੰ ਦਹੀਂ ਦਿਖਾਲਾਂਗੇ ਸਵੇਰ ਨੂੰ। 7 ਘੰਟੇ ਬਾਅਦ ਜੀ ਅਸੀਂ ਦਹੀਂ ਕੱਢ ਕੇ ਫਰਿੱਜ ਵਿੱਚ ਲਾ ਦਿੱਤਾ ਸੀ। 1 ਘੰਟਾ ਅਸੀਂ ਇਹਨੂੰ ਫਰਿੱਜ ਵਿੱਚ ਲਾਇਆ। ਆਹ ਦੇਖੋ ਜੀ, ਦਹੀਂ ਕਿੰਨਾ ਵਧੀਆ ਜੰਮਿਆ। ਆਹ ਦੇਖੋ, ਬਹੁਤ ਵਧੀਆ ਜੰਮਿਆ ਜੀ ਦਹੀਂ। ਐਨ ਕੱਟਣੇ ਵਾਲਾ ਜਿੱਦਾਂ ਹੁੰਦਾ, ਇਦਾਂ ਹੋਇਆ। ਆਹ ਦੇਖੋ, ਇਦਾਂ ਸਾਡੇ ਤਰੀਕੇ ਦੇ ਨਾਲ ਜੀ ਦਹੀਂ ਲਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.